ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ 11 ਅਪ੍ਰੈਲ 2024 ਨੂੰ ਦਿਨ ਦੇ ਵੇਲੇ ਕੀ ਗਤੀਵਿਧੀਆਂ ਰਹਿ ਰਹੀਆਂ ਨੇ, ਦੁਪਹਿਰ ਦੇ ਵੇਲੇ ਦੀ ਕੀ ਮੌਸਮ ਦੀ ਅਪਡੇਟ ਹੈ ਤੇ ਸ਼ਾਮ ਦੇ ਵੇਲੇ ਦਾ ਮੌਸਮ ਕਿਵੇਂ ਦਾ ਪੰਜਾਬ ਦੇ ਵਿੱਚ ਰਹਿਣ ਵਾਲਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਦਰਸ਼ਕ ਹੋ, ਲਗਾਤਾਰ ਵੀਡੀਓ ਦੇਖ ਰਹੇ ਹੋ ਪਰ ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤੇ ਸਾਡਾ ਹੌਸਲਾ ਵਧਾਓ ਜੀ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ। ਪੰਜਾਬ ਦੇ ਵਿੱਚ ਫਿਲਹਾਲ ਜਿਹੜਾ ਸਵੇਰ ਦੇ ਵੇਲੇ ਇੱਕ ਬਦਲੀ ਸਿਸਟਮ ਐਕਟੀਵੇਟ ਹੋਇਆ ਸੀ, ਉਹ ਕਿਤੇ ਨਾ ਕਿਤੇ ਹੁਣ ਹਵਾਵਾਂ ਦੇ ਨਾਲ ਅੱਗੇ ਵੱਧਦਾ ਦਿਖਾਈ ਦੇ ਰਿਹਾ ਹੈ। ਪੰਜਾਬ ਦੇ ਵਿੱਚ ਲਗਾਤਾਰ ਹਵਾਵਾਂ ਚੱਲ ਰਹੀਆਂ ਨੇ, ਜਿਸ ਦੇ ਕਾਰਨ ਜੋ ਸਿਸਟਮ ਬਣਿਆ ਹੋਇਆ ਸੀ ਉਹ ਕਿਤੇ ਨਾ ਕਿਤੇ ਅੱਗੇ ਹੋਇਆ ਵੱਧਦਾ ਹੋਇਆ ਦਿਖਾਈ ਦੇ ਰਿਹਾ ਤੇ ਪੰਜਾਬ ਦੇ ਉੱਪਰ ਇਹ ਬਹੁਤ ਵੱਡੀ ਰਾਹਤ ਵਾਲੀ ਗੱਲ ਹੈ ਕਿ ਕਣਕ ਦੀ ਫਸਲ ਪੱਕਣ ਦੇ ਕਿਨਾਰੇ ਤੇ ਹੈ। ਅਗਰ ਕੋਈ ਸਿਸਟਮ ਐਕਟੀਵੇਟ ਹੋ ਕੇ ਕੋਈ ਤਬਾਹੀ ਮਚਾਉਂਦਾ ਹੈ ਤਾਂ ਕਿਤੇ ਨਾ ਕਿਤੇ ਦਿੱਕਤ ਵਾਲੀ ਗੱਲ ਪੈਦਾ ਹੋ ਸਕਦੀ ਸੀ। ਗੱਲ ਕਰ ਲਈਏ ਬਦਲੀ ਸਿਸਟਮ ਦੀ, ਫਿਲਹਾਲ ਗੱਲ ਕਰੀਏ ਮਾਲਵੇ ਦੇ ਕੁਝ ਖੇਤਰ, ਕੁਝ ਮਾਝੇ ਦੇ ਤੇ ਕੁਝ ਦੁਆਬੇ ਦੇ, ਥੋੜ੍ਹੇ ਤਿੰਨੇ ਸਿਸਟਮਾਂ ਦੇ ਉੱਪਰ ਥੋੜ੍ਹੀ ਬਹੁਤੀ ਬਦਲੀ ਸਿਸਟਮ ਬਣਿਆ ਹੋਇਆ, ਜੋ ਵੀ ਹਵਾ ਦੇ ਨਾਲ ਅੱਗੇ ਵਧ ਜਾਵੇਗਾ। ਗੱਲ ਕਰ ਲਈਏ ਵਾਰਨਿੰਗ ਦੀ, ਪਹਿਲਾਂ ਵਾਰਨਿੰਗ ਦੇਖ ਲੈਂਦੇ ਹਾਂ ਮੌਸਮ ਵਿਭਾਗ ਵੱਲੋਂ ਦਿੱਤੀ ਹੋਈ ਜਾਣਕਾਰੀ ਦੇ ਮੁਤਾਬਕ ਕੀ ਹੈ। ਮੌਸਮ ਵਿਭਾਗ ਵੱਲੋਂ ਜਾਰੀ ਕੀਤੀ 10 ਤਰੀਕ ਦੀ ਵਾਰਨਿੰਗ ਦੇ ਮੁਤਾਬਕ ਪੰਜਾਬ ਦੇ ਵਿੱਚ ਪਟਿਆਲੇ ਦੇ ਵਿੱਚ ਲਗਭਗ 36 ਤੋਂ 37 ਡਿਗਰੀ ਟੈਂਪਰੇਚਰ ਹਾਈਐਸਟ ਰਹੇਗਾ ਅਤੇ ਹਰਿਆਣਾ ਦੇ ਵਿੱਚ ਲਗਭਗ ਟੈਂਪਰੇਚਰ 40 ਡਿਗਰੀ ਸਿਰਸਾ ਦੇ ਨੇੜੇ ਤੇੜੇ ਰਿਕਾਰਡ ਕੀਤਾ ਜਾਵੇਗਾ। ਗੱਲ ਕਰ ਲਈਏ 11 ਤਰੀਕ ਦੀ, 11 ਤਰੀਕ ਨੂੰ ਫਿਲਹਾਲ ਜਿਹੜਾ ਮੌਸਮ ਉਹ ਡਰਾਈ ਦਿਖਾਈ ਦੇ ਰਿਹਾ ਹੈ, ਕੋਈ ਵੀ ਵਾਰਨਿੰਗ ਨਹੀਂ ਹੈ, ਸਾਰੀ ਵਾਰਨਿੰਗ ਨਿਲ ਹੈ ਅੱਜ ਦੇ ਦਿਨ ਦੀ। ਤੇ ਆਉਂਦੇ ਦਿਨਾਂ ਦੇ ਵਿੱਚ 13 ਅਤੇ 14 ਤਰੀਕ ਨੂੰ ਕਿਤੇ ਨਾ ਕਿਤੇ ਇੱਕ ਯੈਲੋ ਅਲਰਟ ਦਿਖਾਈ ਦੇ ਰਿਹਾ ਹੈ, ਜਿਸ ਦੇ ਬਾਰੇ ਤੁਹਾਨੂੰ ਜਾਣਕਾਰੀ ਅਸੀਂ 12 ਤਰੀਕ ਸ਼ਾਮ ਦੀ ਵੀਡੀਓ 'ਚ ਦੇਵਾਂਗੇ। ਤੇ ਉਸ ਵੀਡੀਓ ਨੂੰ ਦੇਖਣ ਦੇ ਲਈ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ 13 ਤਰੀਕ, 14 ਤਰੀਕ ਅਤੇ 15 ਤਰੀਕ ਨੂੰ ਪੰਜਾਬ ਦੇ ਵਿੱਚ ਹੋਣ ਵਾਲੀ ਇੱਕ ਬੱਦਲੀ ਸਿਸਟਮ ਦੀ ਐਂਟਰੀ ਅਤੇ ਉਸ ਦੇ ਦੁਆਰਾ ਪੈਣ ਵਾਲੀ ਕਾਰਵਾਈ ਦੀ ਪੂਰੀ ਜਾਣਕਾਰੀ ਉਸ ਵੀਡੀਓ ਵਿੱਚ ਹੋਵੇਗੀ। ਤੇ ਉਸ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਜਦੋਂ ਵੀ ਅਸੀਂ ਵੀਡੀਓ ਅਪਲੋਡ ਕਰੀਏ ਤੁਹਾਡੇ ਤੱਕ ਉਹ ਮੌਸਮ ਦੀ ਜਾਣਕਾਰੀ ਆ ਸਕੇਗੀ ਤੇ ਤੁਸੀਂ ਆਪਣੀ ਕਣਕ ਅਤੇ ਸਰ੍ਹੋਂ ਦੀ ਫਸਲ ਦੇ ਰਿਲੇਟਡ ਮੌਕੇ ਸਿਰ ਨਿਪਟਾਰਾ ਕਰਕੇ ਉਸ ਵੀਡੀਓ ਦੀ ਜਾਣਕਾਰੀ ਲੈ ਕੇ ਉਸ ਦੇ ਉੱਪਰ ਇੰਪਲੀਮੈਂਟ ਕਰ ਸਕੋਗੇ। ਅੰਤ ਵਿੱਚ ਵੈਦਰ ਅਪਡੇਟਸ ਤੁਹਾਡੇ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਧੰਨਵਾਦ ਜੀ।